ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਫਿਰ ਤੋਂ ਉਹੀ ਆਫਰ ਲੈ ਕੇ ਆਏ ਹਾਂ ਜੋ ਤੁਹਾਡੇ ਰਾਹੀਂ ਬਹੁਤ ਪਸੰਦ ਕੀਤਾ ਗਿਆ ਸੀ ਪਹਿਲਾਂ। ਹਾਂਜੀ, ਇਹ ਸੂਟਸ ਰਹਿਣ ਵਾਲੇ ਮਸਲੀਨ ਕਾਟਨ ਦੇ ਸੂਟਸ ਰਹਿਣ ਵਾਲੇ ਹੈਗੇ ਆ ਜੀ। Buy two get one free ਆਉਣ ਵਾਲਾ ਆਫਰ ਹੈ ਇਸ ਵਿੱਚ। ਹਾਂਜੀ, ਦੋ ਸੂਟ ਤੁਹਾਡੀ ਪਸੰਦ ਦੇ ਹੋਣਗੇ, ਤੀਸਰਾ ਤੁਹਾਨੂੰ ਗਿਫਟ ਦਿੱਤਾ ਜਾਏਗਾ ਸਾਡੇ ਵੱਲੋਂ, ਆਪਣੀ ਮਰਜ਼ੀ ਦਾ ਭੇਜਿਆ ਜਾਏਗਾ। ਇਹਨਾਂ ਸੂਟਾਂ ਦੇ ਵਿੱਚ ਹੀ ਤੀਸਰਾ ਸੂਟ ਆਏਗਾ, ਇਹਨਾਂ ਸੂਟਾਂ ਵਿੱਚੋਂ ਹੀ, ਠੀਕ ਹੈ ਜੀ। ਦੋ ਸੂਟ ਤੁਸੀਂ ਪਸੰਦ ਕਰੋਗੇ, ਤੀਸਰਾ ਸੂਟ ਸਾਡੇ ਵੱਲੋਂ ਭੇਜਿਆ ਜਾਏਗਾ, ਮਤਲਬ ਨੌ ਸੌ ਨੜਿਨਵੇਂ ਦੇ ਤਿੰਨ ਸੂਟ ਤੁਹਾਨੂੰ ਮਿਲਣਗੇ ਮਸਲੀਨ ਕਾਟਨ ਦੇ ਉੱਤੇ। ਐਂਡ ਸ਼ਿਪਿੰਗ we all over India free ਹੈ। ਹਾਂਜੀ, ਸ਼ਿਪਿੰਗ ਵੀ ਬਿਲਕੁਲ ਫ੍ਰੀ ਰਹਿਣ ਵਾਲੀ ਹੈਗੀ ਹੈ ਜੀ। ਬਹੁਤ ਹੀ ਵਧੀਆ ਆਫਰ ਹੈਗਾ, ਲਿਮਟਿਡ ਜਿਹਾ ਸਟਾਕ ਹੈ ਇਹ। ਤੁਹਾਨੂੰ ਜਿਹੜੇ ਮੇਰੇ ਰੈਗੂਲਰ ਕਸਟਮਰ ਉਹਨਾਂ ਨੂੰ ਪਤਾ ਹੈ, ਬਹੁਤ ਜਲਦੀ ਸੂਟਸ ਕੰਬੋ ਵਾਲੇ ਸੇਲ ਹੋ ਜਾਂਦੇ ਨੇ, ਤਾਂ ਇਹ ਦੁਬਾਰਾ ਮਿਲਦੇ ਨਹੀਂ। ਮਤਲਬ ਪ੍ਰਿੰਟ ਨਵੇਂ ਆ ਜਾਂਦੇ ਨੇ, ਬਟ ਸੇਮ ਪ੍ਰਿੰਟ ਫਿਰ ਮਿਲਦੇ ਨਹੀਂ ਜੋ ਕਸਟਮਰ ਦੀ ਚੋਇਸ ਹੁੰਦੇ ਨੇ। ਸੋ ਜਲਦੀ ਤੋਂ ਜਲਦੀ ਆਰਡਰ ਕਰੋ, ਨੰਬਰ ਸਕਰੀਨ 'ਤੇ ਮੈਂਸ਼ਨ ਕੀਤਾ ਹੋਇਆ ਹੈਗਾ। ਨੌ ਸੌ ਨੜਿਨਵੇਂ ਦੇ ਤਿੰਨ ਸੂਟ ਆਉਣਗੇ, ਮਤਲਬ ਦੋ ਤੁਹਾਡੀ ਪਸੰਦ ਦੇ, ਇੱਕ ਸਾਡੀ ਪਸੰਦ ਦਾ। ਸ਼ਿਪਿੰਗ ਬਿਲਕੁਲ ਫ੍ਰੀ ਹੈਗੀ ਆ ਆਲ ਓਵਰ ਇੰਡੀਆ ਦੇ ਵਿੱਚ। No cash on delivery available ਨਹੀਂ ਹੈਗੀ। ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਕਰਨੀ ਪਏਗੀ। ਗੂਗਲ ਪੇ, ਫੋਨਪੇ, ਪੇਟੀਐਮ ਜਾਂ ਡਾਇਰੈਕਟ ਅਕਾਊਂਟ ਵਿੱਚ ਵੀ ਤੁਸੀਂ ਪੇਮੈਂਟ ਕਰਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਫੈਬਰਿਕ ਬਹੁਤ ਅੱਛਾ ਰਹਿਣ ਵਾਲਾ ਹੈ, ਅਕੋਰਡਿੰਗ ਟੂ ਪ੍ਰਾਈਜ਼ ਬਹੁਤ ਅੱਛੀ ਕੁਆਲਿਟੀ ਹੋਏਗੀ, ਰੇਟ ਦੇ ਅਕੋਰਡਿੰਗ ਅੱਛੀ ਹੋਏਗੀ। ਸ਼ਿਪਿੰਗ ਵੀ ਫ੍ਰੀ ਹੈਗੀ ਆ, ਮਤਲਬ ਤੁਹਾਨੂੰ ਹਜ਼ਾਰ ਦੇ ਤਿੰਨ ਸੂਟ ਮਿਲ ਰਹੇ ਹੈਗੇ ਨੇ। ਕਲਰਸ ਕਾਫੀ ਅੱਛੇ ਨੇ, ਪ੍ਰਿੰਟ ਵੀ ਬਹੁਤ ਅੱਛੇ ਨੇ, ਨਵੇਂ ਡਿਜ਼ਾਈਨ, ਨਵੇਂ ਪ੍ਰਿੰਟ ਆਏ ਨੇ ਜੀ। ਨੈਕਸਟ ਹੈਗਾ ਜੀ cambric ਕਾਟਨ। ਹਾਂਜੀ, ਪਿਓਰ cambric ਕਾਟਨ ਦੇ ਸੂਟਸ ਰਹਿਣ ਵਾਲੇ ਆ। ਇਹਨਾਂ ਤੇ ਵੀ ਆਫਰ ਹੈਗਾ ਜੀ, buy two get one free, ਮਤਲਬ ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਆਉਣਗੇ ਇਹ ਤੁਹਾਨੂੰ। ਇਹ ਤਿੰਨੋਂ ਹੀ ਤੁਹਾਡੀ ਪਸੰਦ ਦੇ ਹੋਣਗੇ, ਇਹਨਾਂ ਦੇ ਵਿੱਚ ਤਿੰਨੋਂ ਹੀ ਤੁਹਾਡੀ ਪਸੰਦ ਦੇ ਆਉਣਗੇ। ਪਹਿਲਾਂ ਵਾਲੇ ਜੋ ਸੂਟ ਸੀ ਜੀ, ਉਹ ਮਸਲੀਨ ਕਾਟਨ ਦੇ ਸੀ, ਮਸਲੀਨ ਫੈਬਰਿਕ ਰਹਿਣ ਵਾਲਾ ਸੀ। ਹੁਣ ਇਹ ਵਾਲਾ ਜੋ ਤੁਸੀਂ ਦੇਖ ਰਹੇ ਹੋ ਪ੍ਰਿੰਟ ਹੈ, ਇਹ ਹੈਗਾ ਜੀ cambric ਕਾਟਨ। ਇਹ cambric ਕਾਟਨ ਦੀ ਸਾਰੇ ਪ੍ਰਿੰਟ ਨੇ। ਇਸ ਵਿੱਚ ਕਲਰ ਬਹੁਤ ਪਿਆਰੇ ਨੇ ਅਤੇ ਕਾਫੀ ਅੱਛੇ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਤੁਹਾਡੇ ਲਈ ਹੋਰ ਵਧੀਆ ਆਫਰ ਲੈ ਕੇ ਆਉਂਦੇ ਰਵਾਂਗੇ ਆਪਾਂ। ਅਤੇ ਸਾਰੇ ਡਿਜ਼ਾਈਨ ਐਂਡ ਤੱਕ ਜ਼ਰੂਰ ਦੇਖਣਾ, ਨਵੇਂ ਨਵੇਂ ਡਿਜ਼ਾਈਨ ਹੈ, ਬਿਲਕੁਲ ਬਿਲਕੁਲ ਨਿਊ ਯੂਨੀਕ ਜੇ ਆਪਾਂ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਲਈ, ਅਤੇ ਲਿਮਟਿਡ ਜਿਹਾ ਸਟਾਕ ਹੈਗਾ ਜੀ, ਠੀਕ ਹੈ। ਬਹੁਤ ਜਲਦੀ ਸੇਲ ਹੋ ਜਾਂਦੇ ਨੇ ਅਤੇ ਵਾਰ-ਵਾਰ ਮੈਨੂੰ ਕਹਿਣਾ ਪੈਂਦਾ ਜੀ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਕਰਨੀ ਪਏਗੀ। ਹਾਂਜੀ, ਪੇਮੈਂਟ ਐਡਵਾਂਸ ਦੇ ਵਿੱਚ ਹੋਏਗੀ। ਤੁਸੀਂ ਕਿਸੇ ਵੀ ਤਰੀਕੇ ਨਾਲ ਮੈਨੂੰ ਔਨਲਾਈਨ ਪੇਮੈਂਟ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। combo suits ਦੀ ਤਾਂ ਵੈਸੇ ਵੀ ਐਡਵਾਂਸ ਬੁਕਿੰਗ ਹੁੰਦੀ, ਕਿਉਂਕਿ ਇਹ ਬਹੁਤ ਜਲਦੀ ਸੇਲ ਹੋ ਜਾਂਦੇ ਨੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਨੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਹੈਗੀ ਹੈ, ਢਾਈ ਮੀਟਰ ਸ਼ਰਟ ਐਂਡ ਢਾਈ ਮੀਟਰ ਬਾਟਮ। ਵੀਡੀਓ ਨੂੰ ਐਂਡ ਤੱਕ ਸਾਰੇ ਪ੍ਰਿੰਟ ਤੁਸੀਂ ਦੇਖ ਸਕਦੇ ਹੈਗੇ। ਆਰਡਰ ਕਰਨ ਲਈ ਨੰਬਰ ਸਕਰੀਨ ਤੇ ਹੈਗਾ ਅਤੇ ਤੁਸੀਂ ਸਾਡੇ WhatsApp ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.